ਸਾਨੂੰ ਕਿਸੇ ਖੈਰਾਤ ਦੀ ਲੋੜ ਨਹੀਂ ਕਿ ਅੱਗੇ ਵੀ ਖੈਰਾਤਾਂ ਲੋਕਾਂ ਨੂੰ ਦੇ ਕੇ ਲੋਕਾਂ ਦੀਆਂ ਜ਼ਮੀਰਾਂ ਮਾਰ ਦਿੱਤੀਆਂ।
ਕਿ ਸਰਕਾਰ ਵੱਲੋਂ ਆਈ ਕੋਈ ਵੀ ਮਦਦ, ਕਿਸੇ ਵੀ ਰਾਜਨੀਤਿਕ ਲੀਡਰ ਵੱਲੋਂ ਆਈ ਕੋਈ ਵੀ ਮਦਦ ਇਸ ਪਿੰਡ ਵਿੱਚ ਨਹੀਂ ਲਈ ਜਾਵੇਗੀ। ਕਿਸੇ ਦੇ ਜ਼ਬਾਨ ਵਿੱਚੋਂ ਇਹ ਸ਼ਬਦ ਨਹੀਂ ਨਿਕਲ ਰਿਹਾ ਕਿ ਡੇਰਾ ਬਿਆਸ ਵੱਲੋਂ ਜੋ ਲਗਾਇਆ ਗਿਆ ਬੰਨ੍ਹ ਹੈ ਉਹ ਗੈਰ ਕੁਦਰਤੀ ਹੈ ਜਾਂ ਗੈਰ ਕਾਨੂੰਨੀ ਹੈ।
ਕਿੱਦਾਂ ਘਰ ਬਣਦਾ ਕਿੱਦਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਬਤਾਲਾ ਨਿਵਾਸੀ ਸਾਰੇ ਇੱਕ ਸੱਥ ਦੇ ਵਿੱਚ ਇਕੱਠ ਇਕੱਤਰ ਹੋਏ ਆ, ਕਿਉਂਕਿ ਬਿਆਸ ਦਰਿਆ ਦਾ ਪਾਣੀ ਜਿਹੜਾ ਪਿਛਲੇ ਡੇਢ ਮਹੀਨੇ ਤੋਂ ਜੋ ਡੇਰਾ ਜਮਾ ਕੇ ਮੰਡ ਵਿੱਚ ਬੈਠਾ ਹੋਇਆ ਹੈ, ਸਾਰੇ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਜਿਹੜੀਆਂ ਵਾ ਉਹ ਤਬਾਹ ਹੋ ਚੁੱਕੀਆਂ ਵਾ ਔਰ ਡੇਰਾ ਬਿਆਸ ਦਾ ਜਿਹੜਾ ਲੱਗਾ ਹੋਇਆ ਗੈਰ ਕਾਨੂੰਨੀ ਗੈਰ ਕੁਦਰਤੀ ਦਰਿਆ ਦੇ ਵਿੱਚ ਬੰਨ੍ਹ ਆ, ਉਹਦਾ ਕਰਕੇ ਸਾਡੇ ਪਿੰਡ ਨੂੰ ਸਿੱਧੀ ਮਾਰ ਜਿਹੜੀ ਆ ਉਹ ਵੱਜ ਰਹੀ ਆ, ਕਿਉਂਕਿ ਸਾਰਾ ਪਾਣੀ ਦਰਿਆ ਦਾ ਡਾਈਵਰਟ ਹੋ ਕੇ ਸਾਡੇ ਪਿੰਡ ਦੇ ਮੰਡ ਵਿੱਚ ਆ ਆ ਚੁੱਕਾ ਹੈ। ਇਸ ਕਰਕੇ ਅਸੀਂ ਜਿੱਥੇ ਇਹ ਲੜਾਈ ਹਾਈ ਕੋਰਟ ਔਰ ਅਨੇਕਾਂ ਕੋਰਟਾਂ ਵਿੱਚ ਲੜ ਰਹੇ ਹਾਂ, ਉੱਥੇ ਅਸੀਂ ਆਪਣੇ ਪ੍ਰਸ਼ਾਸਨ ਤੱਕ ਕਈ ਵਾਰ ਰੋਸ ਮੁਜ਼ਾਹਰਿਆਂ ਦੇ ਰਾਹੀਂ ਆਪਣੀ ਪਹੁੰਚ ਕਰ ਚੁੱਕੇ ਹਾਂ, ਪਰ ਕਿਸੇ ਵੀ ਪ੍ਰਸ਼ਾਸਨ ਨੇ, ਕਿਸੇ ਵੀ ਰਾਜਨੀਤਿਕ ਲੀਡਰ ਨੇ ਹਜੇ ਤੱਕ ਸਾਡੀ ਸਾਰ ਨਹੀਂ ਸੁਣੀ। ਕਿਸੇ ਦੇ ਜ਼ਬਾਨ ਵਿੱਚੋਂ ਇਹ ਸ਼ਬਦ ਨਹੀਂ ਨਿਕਲ ਰਿਹਾ ਕਿ ਡੇਰਾ ਬਿਆਸ ਵੱਲੋਂ ਜੋ ਲਗਾਇਆ ਗਿਆ ਬੰਨ੍ਹ ਹੈ ਉਹ ਗੈਰ ਕੁਦਰਤੀ ਹੈ ਜਾਂ ਗੈਰ ਕਾਨੂੰਨੀ ਹੈ। ਕੋਈ ਵੀ ਉਸ ਦੇ ਉੱਪਰ ਕੋਈ ਵੀ ਰਾਜਨੀਤਿਕ ਲੀਡਰ ਜਾਂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਸ ਬਾਰੇ ਬੋਲਣ ਵਾਸਤੇ ਤਿਆਰ ਨਹੀਂ ਹੈ। ਜਦੋਂ ਹੁਣ ਹੜ੍ਹ ਦੀ ਮਾਰ ਵੱਜ ਰਹੀ ਹੈ, ਲੋਕਾਂ ਦੇ ਜਿਹੜੇ ਪਸ਼ੂ ਡੰਗਰ ਹਨ ਉਹ ਧੁੱਸੀ ਬੰਨ੍ਹ ਦੇ ਉੱਪਰ ਬੱਝੇ ਹਨ ਜਾਂ ਮੰਡ ਵਾਲੇ ਏਰੀਏ ਤੋਂ ਲਿਆਣ ਕੇ ਆਪਣੇ ਬੰਨੇ ਬੰਨੇ ਹਨ। ਪੱਠਿਆਂ ਦੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਪ੍ਰੋਬਲਮ ਸੀ। ਇਸ ਕਰਕੇ ਸਾਰੇ ਪਿੰਡਾਂ ਵਿੱਚ ਸਰਕਾਰ ਵੱਲੋਂ ਜਾਂ ਰਾਜਨੀਤਿਕ ਲੀਡਰਾਂ ਵੱਲੋਂ ਲੋਕਾਂ ਨੂੰ ਚੋਗਾ ਪਾਇਆ ਜਾ ਰਿਹਾ ਹੈ ਤਾਂ ਜੋ ਉਹਨਾਂ ਦੀਆਂ ਜ਼ਬਾਨਾਂ ਨਾ ਖੁੱਲ ਸਕਣ। ਪਰ ਸਾਡੇ ਪਿੰਡ ਬਤਾਲਾ ਪਿੰਡ ਬਤਾਲਾ ਜ਼ਿਲ੍ਹਾ ਕਪੂਰਥਲਾ ਦੀ ਸਮੂਹ ਸੰਗਤ ਨੇ ਇਹ ਫੈਸਲਾ ਕੀਤਾ ਹੈ ਕਿ ਸਰਕਾਰ ਵੱਲੋਂ ਆਈ ਕੋਈ ਵੀ ਮਦਦ, ਕਿਸੇ ਵੀ ਰਾਜਨੀਤਿਕ ਲੀਡਰ ਵੱਲੋਂ ਆਈ ਕੋਈ ਵੀ ਮਦਦ ਇਸ ਪਿੰਡ ਵਿੱਚ ਨਹੀਂ ਲਈ ਜਾਵੇਗੀ, ਕਿਉਂਕਿ ਜਿਹੜੀ ਸਾਡੀ ਮੁਸ਼ਕਲ ਹੈ ਉਹ ਸਾਡੀ ਮੁਸ਼ਕਲ ਪੱਠਿਆਂ ਦੀ ਜਾਂ ਰਾਸ਼ਨ ਦੀ ਨਹੀਂ ਹੈ। ਸਾਡੀ ਮੁਸ਼ਕਲ ਹੈ ਜੋ ਡੇਰਾ ਬਿਆਸ ਵੱਲੋਂ ਬਿਆਸ ਦਰਿਆ ਦੇ ਵਿੱਚ ਧੱਕੇ ਨਾਲ ਗੁੰਡਾਗਰਦੀ ਕਰਕੇ ਗੈਰ ਕਾਨੂੰਨੀ ਬੰਨ੍ਹ ਲਗਾਇਆ ਗਿਆ ਹੈ, ਉਸ ਦੇ ਨਾਲ ਸਾਰੇ ਦਾ ਸਾਰਾ ਦਰਿਆ ਸਾਡੇ ਪਿੰਡ ਵਿੱਚ ਆ ਜਾਵੇਗਾ। ਇਸ ਕਰਕੇ ਅਸੀਂ ਹਰੇਕ ਲੀਡਰ ਨੂੰ ਇੱਥੋਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਔਰ ਹਰੇਕ ਪ੍ਰਸ਼ਾਸਨ ਨੂੰ ਕਿ ਸਾਡੇ ਪਿੰਡ ਵਿੱਚ ਕੋਈ ਵੀ ਹੜ੍ਹ ਦੇ ਮੁਤਾਬਕ ਜਿਹੜੀ ਅੱਜ ਵੰਡ ਆ ਦਿੱਤੀ ਜਾ ਰਹੀ ਹੈ, ਜਿਹੜੀ ਸਹਾਇਤਾ ਪਿੰਡਾਂ ਨੂੰ ਪ੍ਰਦਾਨ ਕੀਤੀ ਜਾ ਰਹੀ ਹੈ, ਸਾਡਾ ਪਿੰਡ ਸਾਰਾ ਨਗਰ ਤੁਰੰਤ ਇਸ ਸਾਰੀ ਸਹਾਇਤਾ ਦਾ ਬਾਈਕਾਟ ਕਰਦਾ ਹੈ। ਕੋਈ ਵੀ ਰਾਜਨੀਤਿਕ ਲੀਡਰ ਜਾਂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਪਿੰਡ ਵਿੱਚ ਕੋਈ ਵੀ ਅਜਿਹੀ ਸਹਾਇਤਾ ਨਾ ਦੇਵੇ। ਜੇਕਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਲੀਡਰ ਅਜਿਹੀ ਹਰਕਤ ਕਰਦਾ ਹੈ ਤਾਂ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ, ਉਹਨਾਂ ਦਾ ਬਾਈਕਾਟ ਕੀਤਾ ਜਾਊਗਾ। ਜਿਹੜਾ ਕੋਈ ਰਾਜਨੀਤਿਕ ਲੀਡਰ ਸਾਡੇ ਇਸ ਮਸਲੇ ਬਾਰੇ ਖੁੱਲ੍ਹ ਕੇ ਬੋਲੇਗਾ ਕਿ ਡੇਰਾ ਬਿਆਸ ਵੱਲੋਂ ਕੀਤਾ ਜਾ ਰਿਹਾ ਧੱਕਾ ਬਿਲਕੁਲ ਗੈਰ ਕਾਨੂੰਨੀ ਗੈਰ ਕੁਦਰਤੀ ਹੈ, ਉਸ ਦੇ ਨਾਲ ਖੜਿਆ ਜਾਵੇਗਾ। ਨਹੀਂ ਤਾਂ ਕੋਈ ਵੀ ਲੀਡਰ ਜਿਹੜਾ ਹੈ ਉਹ ਇਹ ਪਿੰਡ ਵਿੱਚ ਉਹਦੀ ਅੱਜ ਤੋਂ ਜਿਹੜੀ ਐਂਟਰੀ ਬੈਨ ਹੈ। ਕੋਈ ਵੀ ਰਾਜਨੀਤਿਕ ਲੀਡਰ, ਅਸੀਂ ਪਿੰਡ ਵਾਲਿਆਂ ਨੂੰ ਵੀ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਕੋਈ ਚੌਧਰ ਦੇ ਮਾਰਿਆਂ ਨੇ ਕਿਸੇ ਵੀ ਰਾਜਨੀਤਿਕ ਲੀਡਰ ਨੂੰ ਅਜਿਹਾ ਕਰਨ ਵਾਸਤੇ ਕਿਹਾ ਤਾਂ ਤੁਹਾਡਾ ਵੀ ਬਾਈਕਾਟ ਕੀਤਾ ਜਾਵੇਗਾ, ਕਿਉਂਕਿ ਜੇਕਰ ਸਾਡਾ ਹੱਲ ਨਾ ਹੋਇਆ ਤੇ ਕੋਈ ਵੀ ਰਾਜਨੀਤਿਕ ਲੀਡਰ ਜਿਹੜਾ ਸਾਡੇ ਵੋਟਾਂ ਮੰਗਣ ਵੀ ਨਹੀਂ ਆਏਗਾ ਤੇ ਨਾ ਉਹਨਾਂ ਨੂੰ ਪਿੰਡ ਵਿੱਚ ਕੋਈ ਐਂਟਰੀ ਦਿੱਤੀ ਜਾਊਗੀ। ਤੇ ਇਸ ਕਰਕੇ ਜਿਹੜਾ ਅੱਜ ਦਾ ਮੈਸੇਜ ਆ, ਇਹ ਮੇਨ ਇਹੋ ਆ ਕਿ ਸਾਡੇ ਪਿੰਡ ਨੂੰ ਕੋਈ ਵੀ ਸਰਕਾਰੀ ਸਹਾਇਤਾ ਜਾਂ ਕੋਈ ਵੀ ਰਾਜਨੀਤਿਕ ਲੋਕਾਂ ਦੀ ਸਹਾਇਤਾ ਨਹੀਂ ਚਾਹੀਦੀ। ਮੈਂ ਚਾਹੂੰਗਾ ਹੋਰ ਵੀ ਕਿਸਾਨ ਜਿਹੜੇ ਸਾਡੇ ਬੈਠੇ ਆ, ਜਿਹੜਾ ਮਤਾ ਪਾਇਆ ਗਿਆ ਵਾ ਉਹਦੇ ਬਾਰੇ ਦੱਸਣਗੇ। ਸਾਬਕਾ ਸਰਪੰਚ ਜਸਵਿੰਦਰ ਸਿੰਘ ਜੀ ਲੰਬੜਦਾਰ ਮੌਜੂਦਾ, ਉਹ ਵੀ ਇਸ ਬਾਰੇ ਦ- ਗੱਲ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਾਨੂੰ ਦੋ ਦੋ ਸਾਲ ਤਕਰੀਬਨ ਹੋ ਗਏ ਆ ਡੇਰੇ ਵਾਲਿਆਂ ਦੇ ਖਿਲਾਫ ਜਿਹੜਾ ਬੰਨ ਵੱਜਦਾ ਆ, ਉਹਨੂੰ ਰੋਕਦੇ ਆ। ਉਹ ਇਹ ਤੀਸਰਾ ਬੰਨ ਉਹਨੇ ਬੰਨ ਦਿੱਤਾ ਆ। ਜਦੋਂ ਬੰਨ ਵੱਜਦਾ ਉਦੋਂ ਅਸੀਂ ਲੀਡਰਾਂ ਕੋਲ ਜਾ ਕੇ, ਡੀਸੀ ਕੋਲ ਜਾ ਕੇ, ਅਸਤੇ ਸਾਰਿਆਂ ਦੇ ਕੋਲ ਦੁਹਾਈ ਪਾਈ ਅਸੀਂ ਵੀ ਇਹ ਜਿਹੜਾ ਬੰਨ ਹੁਣ ਜਿਹੜਾ ਤਾਜ਼ਾ ਬੰਨਣ ਡਿਆ, ਇਹਨੂੰ ਰੁਕਾ ਦਿਓ। ਪਰ ਕਿਸੇ ਲੀਡਰ ਨੇ ਸਾਡੀ ਕੋਈ ਨਹੀਂ ਸੁਣੀ। ਉਲਟਾ ਸਾਨੂੰ ਕੁਛ ਨੇ ਤੇ ਡੀਸੀ ਸਾਹਿਬ ਦੇ ਵੱਲੋਂ ਇਹ ਕਹਿਤਾ, ਏਡੀਸੀ ਸੀ ਉਦੋਂ, ਵੀ ਤੁਸੀਂ ਇਦਾਂ ਕਰੋ, ਹਾਈ ਕੋਰਟ 'ਚ ਰਿਟ ਕਰੋ, ਓਨਾ ਚਿਰ ਤੁਹਾਡਾ ਕਹਿੰਦੇ ਕੋਈ ਫੈਸਲਾ ਨਹੀਂ ਹੋਣਾ। ਅਸੀਂ ਡੇਢ ਸਾਲ ਹੋ ਗਿਆ ਹਾਈ ਕੋਰਟ 'ਚ ਰਿਟ ਵੀ ਕੀਤੀ ਆ, ਉੱਥੇ ਕੇਸ ਵੀ ਚੱਲਦਾ ਆ, ਪਰ ਇਹ ਲਗਾਤਾਰ ਜਿਹੜਾ ਬੰਨ ਕੱਲ ਤਾਈਂ ਵੀ ਉੱਥੇ ਮਿੱਟੀ ਪਾਈ ਜਾਂਦੀ। ਉਹ ਆਪਣਾ ਬਚਾਉਂਦਾ ਤੇ ਸਾਨੂੰ ਰੋੜਦਾ। ਸਾਨੂੰ ਕਿਸੇ ਖਰਾਤ ਦੀ ਲੋੜ ਨਹੀਂ ਕਿ ਅੱਗੇ ਵੀ ਖਰਾਤਾਂ ਲੋਕਾਂ ਨੂੰ ਦੇ ਕੇ ਲੋਕਾਂ ਦੀਆਂ ਜ਼ਮੀਰਾਂ ਮਾਰ ਦਿੱਤੀਆਂ। ਸਾਡੀ ਜਿਹੜੀ ਪਿਛਲੀ ਫਸਲ ਆ ਤੇਈ ਦਾ ਸਾਡਾ ਖਰਾਬਾ ਦਾ ਉਹਨੂੰ ਸਾਨੂੰ ਉਹ ਵੀ ਨਹੀਂ ਮਿਲਿਆ। ਸਰਕਾਰ ਨੇ ਜਿਹੜਾ ਦਿੱਤਾ ਅੱਧਿਆਂ ਲੋਕਾਂ ਨੂੰ ਮਿਲਿਆ, ਸਾਨੂੰ ਉਹ ਵੀ, ਸਾਨੂੰ ਹੁਣ ਕੀ ਮਿਲਣਾ? ਤੇ ਸਾਡੇ ਪੱਠਿਆਂ ਦੀ ਖਰਾਤ ਆ, ਦਾਣਿਆਂ ਦੀ ਖਰਾਤ ਆ, ਸਾਨੂੰ ਬਿਲਕੁਲ ਨਹੀਂ ਚਾਹੀਦੀ। ਅਸੀਂ ਇੱਥੇ ਬੈਠੇ ਆਂ, ਅਸੀਂ ਆਪਣੇ ਜੋਗੇ ਹੈਗੇ ਆ, ਅਸੀਂ ਰੋਟੀ ਵੀ ਖਾਂਦੇ ਆ ਤੇ ਅਸੀਂ ਪਸ਼ੂਆਂ ਨੂੰ ਤੂੜੀ ਵੀ ਪਾਉਂਦੇ। ਮਿਹਰਬਾਨੀ ਕਰਕੇ ਕੋਈ ਸਾਡੇ ਰਾਜਸੀ ਲੀਡਰ ਇਦਾਂ ਦਾ ਸਮਾਨ ਲੈ ਕੇ ਨਾ, ਜੇ ਕੋਈ ਇਦਾਂ ਦਾ ਸਮਾਨ ਲੈ ਕੇ ਆਊਗਾ ਤਾਂ ਅਸੀਂ ਉਹਦਾ ਬਾਈਕਾਟ ਕਰਾਂਗੇ ਤੇ ਬਾਅਦ ਚੋਂ ਗੁੱਸਾ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।